ਤੁਹਾਨੂੰ ਪਤਾ ਹੋਊਗਾ ਕਰਨ ਮੈਂ ਨਹੀਂ ਸੀ ਇੱਥੇ।
ਨਹੀਂ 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 ਨਹੀਂ, ਕਿਸੇ ਦਾ ਨਹੀਂ ਬਣਾ।
ਮੈਂ ਅੱਜ ਦੇਖੀ ਨਾ 75 ਲਾਸਟ ਬਣਿਆ ਹੱਦ 75, 76, 77 ਬਸ।
ਨਹੀਂ ਨਹੀਂ,
ਇਹ ਤਾਂ ਗੇਂਦੇ ਹੀ ਭਾਜੀ ਆ।
ਪਿੰਡ ਵਾਲਿਆਂ ਤੇ ਪ੍ਰੈਸ਼ਰ।
ਓ ਇੱਥੇ ਬਣਨੀ ਗੱਲ, ਜਿੱਦਾਂ ਨਹੀਂ ਬਣਾਈ ਏਦਾਂ ਨਹੀਂ ਬਣਨੀ ਗੱਲ। ਇਹ ਉੱਪਰੇ ਰੱਖਿਓ ਨਰੇਸ਼। ਓ ਤੇਰਾ ਸਦਕਾ, ਇਹ ਮਾਰੇ 4 ਰਨ, ਛੱਕਾ 6 ਰਨ। ਬਹੁਤ ਸੋਹਣਾ ਨਰੇਸ਼ ਭਾਈ ਸਾਡੇ, ਇੱਥੇ ਰੱਖੋ।
ਕੀਪਰ ਭਾਜੀ ਉਹ ਫੀਲਡਿੰਗ ਕਰਦਾ ਨਾ,
ਤਿੰਨ ਛੱਕੇ ਨਰੇਸ਼ ਭਾਈ, 2100 ਰੁਪਈਆ। ਤਿੰਨ ਛੱਕੇ 2100 ਰੁਪਈਆ ਇਸ ਓਵਰ ਦੇ ਵਿੱਚ। 11,000 ਹੋ ਗਿਆ ਜੀ ਨਰੇਸ਼ ਭਾਜੀ, 11,000 ਰੁਪਈਆ, ਤਿੰਨ ਛੱਕੇ ਮਾਰ ਦੋਗੇ।
ਉਹ ਰੰਧਾਵਿਆਂ ਦਾ ਫੀਲਡਿੰਗ ਕਰਦਾ ਬਸ।
ਹਾਂ ਰੇ ਲਿਆਏ ਹਾਂ।
ਓ
ਚੌਕ
ਤੇਰੇ ਸਦਕੇ, 4 ਰਨ। ਬਹੁਤ ਸੋਹਣਾ ਨਰੇਸ਼ ਭਾਈ, ਉੱਪਰ ਰੱਖ ਉੱਪਰ।
ਰੁਕ ਜਾ।
ਓਏ ਭੀਮੇ ਨੂੰ ਕਹਿ ਘੱਟ ਬੋਲ ਥੋੜਾ ਜਿਹਾ, ਇੱਥੇ ਸੁਣਨਾ ਨਹੀਂ ਅੱਜ ਉੱਜ ਦਾ ਜਾਂ ਕੁਛ ਵੀ।
ਮੈਂ ਕਿਹਾ ਬੋਲ।
ਬਹੁਤ ਸੋਹਣਾ ਨਰੇਸ਼ ਭਾਜੀ ਸਾਡੇ।
ਰੁਕ ਜਾ, ਰੁਕ ਜਾ।
ਚਲੋ ਚਲੋ, ਡਬਲ ਡਬਲ।
ਅੱਟੇ ਸਕੂਲ, ਅੱਟੇ ਸਕੂਲ, ਅੱਟਾ ਸਕੂਲ। ਹਾਂਜੀ ਹਾਂਜੀ।
ਪਾਣੀ ਪਿਆਇਓ ਯਾਰ, ਪਾਣੀ।
ਅੱਟੇ ਸਕੂਲ ਵਾਲੇ ਤੇ ਪਾਣੀ।
ਲੈ ਦੇ ਯਾਰ ਭਾਈ ਗਲਾਸ ਦੇ।
ਆਵੋ ਦੋ ਗਲਾਸ। ਇੱਕ।
ਤੁਸੀਂ ਉੱਥੇ ਆ ਕੇ ਪੀ ਕੇ ਆਓ।
ਬੱਦਲ ਆ ਗਿਆ ਜੀ ਉਧਰ ਬੱਦਲ।
ਆ ਇੱਥੇ ਨਾ ਦੇ, ਉਹਨੂੰ ਕਹਿ ਉੱਥੇ ਚੱਲ ਜਾ ਮੇਰਾ ਭਰਾ, ਟਰਾਲੀ ਤੇ ਚੱਲ ਜਾ।
ਓਏ ਇੱਧਰ ਆ ਕਬੂਤਰ, ਗਲਾਸ ਫੜ।
500 ਰੁਪਏ ਇਨਾਮ ਜੇ ਛੱਕਾ ਮਾਰ ਦੋ। ਹੈਪੀ ਚੌਹਾਨ ਵਿਸ਼ਾਲੇ ਵੱਲੋਂ। ਓਏ ਬੱਲੇ ਤੇਰੇ, ਛੱਕਾ 500 ਰੁਪਈਆ,
ਚੌਕਾ ਆ।
500 ਰੁਪਈਆ।
ਹੈਲੋ,
4 ਰਨ। ਓਕੇ ਓਕੇ ਓਕੇ, 4 run ਹੋਏ ਜੀ, 4 ਰਨ ਹੋਏ, 500 ਕੈਂਸਲ।
ਟੱਪ ਜਾ ਆਇਆ। ਕਿੱਥੇ ਚਲੇ ਗਈਆਂ?
ਬਹੁਤ ਸੋਹਣਾ, ਬਹੁਤ ਸੋਹਣਾ।
ਨਹੀਂ ਨਹੀਂ, ਬਣਦੇ ਆ ਸਕੋਰ।
ਇਹ 4 ਹੋ ਗਏ, 4।
ਇੱਧਰ ਛੱਕੇ ਇੱਧਰ ਵੀ ਵੱਜਣ ਦੇ, ਲਾਈਵ ਤਾਂ ਦੇਖ।
ਪੰਜ ਆ ਤੇ ਰਹਿੰਦਾ।
ਬਹੁਤ ਸੋਹਣਾ।
ਉਹ ਵੀ ਵੇਖਿਆ ਹੀ ਆ ਸਟਾਰਟਿੰਗ ਚ ਦੋ ਤਿੰਨ ਜਣੇ ਫੀਲਡਿੰਗ ਕਰਦੇ ਆ ਅਸੀਂ।
ਆ ਆਪਣੇ ਨੇ ਅੱਛਾ, ਮੈਂ ਤਾਂ ਹਲੇ ਖੇਡਿਆ ਹੀ ਨਹੀਂ ਆ ਦੂਜੇ ਤੀਜੇ ਤੇ।
19 ਹੋ ਗਏ।
ਹੈਲੋ।
ਆਹੋ।
ਹੈਲੋ।
ਆ ਗਏ।
ਓਵਰ ਹੋ ਗਿਆ 15।
ਯਾਰ, ਮੈਂ ਇੱਧਰ ਆ, ਉਧਰ ਭੀਮੇ ਹੁਣੀ, ਅਨੂ ਹੁਣੀ ਬੈਠੇ, ਉਹਨਾਂ ਨੂੰ ਕਹੀਂ ਮਾੜਾ ਜਿਹਾ, ਮੈਂ ਇੱਧਰ ਬੈਟਾਂ ਕੋਲ ਖੜਾ, ਲਾਈਵ ਵਾਲੇ ਕੋਲ ਪਿੱਛੇ।
19 ਸਕੋਰ ਹੋ ਗਏ ਭਾਜੀ, ਇੱਕ ਓਵਰ ਕਰਾ ਲਓ ਭਾਈ ਖਿੱਚ ਕੇ, ਮੀਂਹ ਨਾ ਆ ਜਾਵੇ।
ਭਾਈ 19।
19 ਹੋ ਗਏ, 19, 19 ਹੋ ਗਏ। ਤਿੰਨ ਚੌਕੇ ਆ ਗਏ, ਇੱਕ ਸਿੰਗਲ ਆ ਗਿਆ, ਇੱਕ ਛੱਕਾ ਆ ਗਿਆ। ਤਿੰਨ ਚੌਕੇ,
ਇੱਕ ਪਹਿਲੀ ਤੇ ਛੱਕਾ।
ਆਹੋ,
ਉਹ ਤਿੰਨ ਚੌਕੇ ਆ ਗਏ, ਉਹੀ ਕਹਿੰਦਾ ਮੈਂ। ਭਾਜੀ ਟਾਈਆਂ ਪਵਾ ਦਿਓ ਤੁਸੀਂ, ਆ ਜੇਤੂ ਰੱਖਿਆ ਮੈਂ ਇੱਕ।
ਹਲੋ, ਬਹੁਤ ਸੋਹਣੀ ਬਾਲ।
ਉਹਨਾਂ ਨੂੰ ਪਤਾ ਨਹੀਂ, ਉੱਥੇ ਹੀ ਆ।
ਉਹ ਭਾਜੀ ਮੈਂ ਤਾਂ ਕਹੂੰਗੇ ਤੁਸੀਂ ਟਾਈਆਂ ਪਾ ਦਿਓ ਜੇਤੂ ਰੱਖ ਕੇ।
ਦੇਖੋ ਜੀ, ਇਹਦੇ ਵਿੱਚ ਦੋ ਛੱਕੇ ਮਾਰ ਦੂੰਗਾ, 1100 ਰੁਪਈਆ। ਦੋ ਛੱਕੇ 1100 ਰੁਪਈਆ। ਸਾਗਰ ਵੱਲੋਂ 11,000 ਰੁਪਈਆ ਇਨਾਮ ਜੇ ਹੈਪੀ ਤਿੰਨ ਛੱਕੇ ਮਾਰ ਦੂੰਗਾ। ਇਹ ਭਾਜੀ 4 ਰਨ ਹੋ ਗਏ। ਤਿੰਨ ਛੱਕੇ 11,000 ਰੁਪਈਆ ਇਨਾਮ ਸਾਗਰ ਚੌਹਾਨ। ਹੈਪੀ ਤਿੰਨ ਛੱਕੇ ਮਾਰੂਗਾ, 11,000 ਰੁਪਈਆ ਸਾਗਰ ਚੌਹਾਨ।
ਉਹ
11,000 ਰੁਪਈਆ ਸਾਗਰ ਚੌਹਾਨ। ਜੇ ਹੈਪੀ ਤਿੰਨ ਛੱਕੇ ਮਾਰ ਦੂੰਗਾ, 11,000 ਰੁਪਈਆ। ਨੇਚੇ ਤਿੰਨ ਛੱਕੇ ਮਾਰ ਦੋ, 5100 ਰੁਪਈਆ ਇਨਾਮ ਸਾਗਰ ਚੌਹਾਨ। ਵਾਈਟ ਬਾਲ।
ਇੱਥੇ ਖੜਾ, ਇੱਥੇ ਖੜਾ ਵੇ, ਇੱਥੇ। ਓਏ ਹੈਪੀ, ਇੱਥੇ ਖੜਾ, ਦੀਆਂ ਬਾਈਟਾਂ ਆਉਂਦੀਆਂ। ਪਹਿਲਾਂ ਵੀ ਦੋ ਬਾਈਟ ਸੀ ਤੇਰੇ ਵੱਜੀਆਂ।
ਬਾਈ ਡੀਸੀ ਭਾਈ, ਬਾਈ।
5100 ਰੁਪਈਆ ਨੇਛੇ, 5100 ਰੁਪਈਆ ਇਨਾਮ। ਖੜੀ ਛੱਕਾ ਮਾਰਨਾ ਪੈਣਾ, ਏਦਾਂ ਨਹੀਂ ਬਣਨੀ ਗੱਲ, ਏਦਾਂ ਨਹੀਂ ਬਣਨੀ ਗੱਲ। ਡਬਲ।
ਠੀਕ ਹੈ ਜੀ, ਖੜਾ ਸੀ ਮੈਂ ਚਲੋ ਬੋਲਿੰਗ ਦਾ
ਇਹਨੇ ਬੋਲਿੰਗ ਕਰਨੀ।
ਉਹ ਉਹਨੂੰ ਪਹਿਲਾ ਓਵਰ ਦੇ ਅੱਗੇ ਐਵੇਂ ਕੀਤਾ ਵੀ ਉਹਨੂੰ ਬਣਦਾ ਨਹੀਂ ਸੀਗਾ ਓਵਰ।
ਟਿੱਲੂ ਨੇ ਭਾਈ ਇਹ ਵੀ ਪਹਿਲੀ ਲਾਈਨ ਤੇ ਟਿੱਲੂ ਪਹਿਲਾਂ ਬੰਦੇ।
ਓਵਰ ਹੋ ਗਿਆ।
ਨੀਚੇ ਉੱਪਰ ਰੱਖਣਾ ਪੈਣਾ ਇਹ।
ਓਵਰ ਹੋ ਗਿਆ, ਓਵਰ ਹੋ ਗਿਆ।
5100 ਰੁਪਈਆ ਨਾਮ ਸਾਗਰ ਚੌਹਾਨ।
ਤਿੰਨ ਭਾਜੀ ਖੇਡ ਗਏ, ਤਿੰਨ ਉਹ ਖੇਡ ਗਏ।
ਛੱਕੇ ਮਾਰ ਦੂੰਗਾ ਤੂੰ।
ਓਵਰ ਹੋ ਗਿਆ, ਓਵਰ।
ਪਹਿਲੀ ਗੇਂਦ ਡਾਟ।
ਸਿੰਗਲ ਵਾਲੀ ਗੱਲ ਬਣਨੀ, ਉੱਪਰ ਰੱਖਣੇ ਪੈਣੇ ਹਵਾ 'ਚ। 28 ਸਕੋਰ, ਇੱਕ ਓਵਰ ਹੋ ਗਿਆ। ਦੋ ਹੋ ਗਿਆ, ਦੋ ਓਵਰ ਹੋ ਗਿਆ।
28 ਹੋ ਗਏ, 28।
ਬਹੁਤ ਸੋਹਣਾ, ਏਦਾਂ ਨਹੀਂ ਬਣਨੀ ਗੱਲ। ਬੱਦਲ ਆ ਗਿਆ ਇੱਧਰੋਂ। ਸਨੀ,
ਓਵਰ ਕਰਾ।
ਸਨੀ, ਏਦਾਂ ਨਹੀਂ ਬਣਨੀ ਗੱਲ। ਨਰੇਸ਼ ਕੁਮਾਰ ਜੀ, ਨਰੇਸ਼ ਕੁਮਾਰ ਜੀ, 5100 ਰੁਪਈਆ ਸਾਗਰ ਚੌਹਾਨ, ਜੇ ਛੱਕਾ ਮਾਰ ਦੂੰਗਾ ਇੱਕ। ਨਰੇਸ਼, ਇੱਕ ਛੱਕਾ ਮਾਰ ਦੂੰਗਾ 5100 ਰੁਪਈਏ ਨਾਲ ਸਾਗਰ ਚੌਹਾਨ।
ਬੱਦਲ ਘੁਲ ਗਿਆ ਪੂਰਾ।
ਏਦਾਂ ਨਹੀਂ ਬਣਨੀ ਗੱਲ।
ਮੈਂ ਦੇ ਭਰਾ ਕੀਤਾ ਲੱਗਦੀ ਆ।
ਚਲੋ ਚਲੋ।
ਚੱਲ ਚੱਲ ਚੱਲ।
ਫੀਲਡਰ ਇੱਧਰ ਇੱਧਰ ਵੀ ਐ ਸੀ। ਬਾਈ ਟੱਚੀ ਤੇ
ਭਾਜੀ ਪਹਿਲੇ ਹੀ ਕਹਿ ਕੇ ਗਿਆ, ਕਹਿੰਦਾ ਸਾਡਾ ਵੀ ਇਹੀ ਹਾਲ ਆ।
ਰਨ ਬਾਹਲੇ ਜ਼ਿਆਦਾ ਰਨ ਹੋ ਗਏ।
ਉਹਦਾ ਸਕੋਰ ਜ਼ਿਆਦਾ ਮਾਰ 80 ਕੁ ਰਨ ਹੁੰਦੇ ਫਿਰ ਠੀਕ ਸੀ।
80 ਨਹੀਂ ਭਾਜੀ, ਘੱਟੋ ਘੱਟ 60 60 ਦੇ ਲਾਗੇ ਮਸੀਂ ਆਈਡੀਆ ਮੈਂ ਰੱਖਿਆ 60 ਦਾ।
60।
ਕੈਚ ਛੱਡ ਗਿਆ ਨਾ ਦੂਜੀ ਪਹਿਲੇ ਓਵਰ 'ਚ ਤਾਂ ਕੈਚ ਛੱਡ ਗਿਆ।
ਕੈਚ ਬਹੁਤ ਛੱਡੇ ਆ। ਆਨੂ ਨੇ ਤਾਂ ਬਹੁਤ ਵੱਡੀਆਂ ਗਲਤੀਆਂ ਕੀਤੀਆਂ। ਬੜਾ ਸੋਹਣਾ ਕੈਚ ਸੀ ਯਾਰ ਇੱਥੇ ਵੀ। ਉਹ ਟੁੱਲੂ ਨੂੰ ਕਹਿਣ ਲੱਗ, ਟੁੱਲੂ ਬਹੁਤ ਸੋਹਣੀ, ਬਹੁਤ ਸੋਹਣੀ, ਬਹੁਤ ਸੋਹਣੀ ਬਾਲ ਕਰਾਈ, ਕੈਚ ਕਰਦਾ ਗਿਆ।
ਇੱਥੇ ਕਿਸੇ ਨੇ ਅਪੀਲ ਹੀ ਨਹੀਂ ਕੀਤੀ ਵੀ ਛੱਡ ਦੋ, ਕਿਸੇ ਨੇ ਨੀ ਕਾਲ ਕੀਤੀ। ਆਰਾਮ ਦੇ ਨਾਲ ਕੈਚ ਹੋ ਜਾਣਾ ਇੱਥੇ।
ਚੌਕਾ ਹੀ ਆ।
4 ਰਨ ਨੀਚੇ, ਏਦਾਂ ਨਹੀਂ ਬਣਨੀ ਗੱਲ, ਛੱਕਾ ਮਾਰਨਾ ਪੈਣਾ ਤਾਂ 5100 ਮਿਲਣਾ। ਇਹ ਇੱਕ ਛੱਕਾ ਮਾਰ ਦੇ ਸਾਗਰ ਚੌਹਾਨ ਵਾਲੇ, 5100 ਰੁਪਈਏ ਨਰੇਸ਼ ਕੁਮਾਰ।
ਹਾਂ ਹਾਂ,
ਨਰੇਸ਼ ਕੁਮਾਰ ਜੀ,
ਚੱਲਣਾ। Okay okay okay.
ਕੀ ਹੋ ਗਿਆ?
ਨਹੀਂ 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 ਨਹੀਂ,
ਕੀ ਹੋਇਆ?
ਹਾਂ,
ਇਹਦਾ ਆਊਟ ਵਾ। ਉਹ ਖੜਾਕਾ ਹੋਇਆ ਉਹਦਾ।
ਕਾਹਦਾ?
ਨੀਚੇ ਤਿੰਨ ਛੱਕੇ ਮਾਰਦੇ, 11,000 ਹੋ ਗਿਆ ਸਾਗਰ ਚੌਹਾਨ।
ਬਾਲ ਤਾਂ ਘੁੰਮ ਗਈ ਸੀ। ਭਾਈ ਬੈਟ
ਓਵਰ ਹੋ ਗਿਆ।
ਬਹੁਤ ਘੱਟ ਹੋਇਆ।
3 over 37 score.
ਉਹਦਾ ਸੇ 12 ਦੇ 12 ਛੱਕੇ ਮਾਰ ਕੇ ਨਹੀਂ ਪੂਰੇ ਹੋਣੇ।
ਆਹ ਉਹ ਛੱਕੇ ਪੈਣ ਫੇਰ ਗੱਲ ਬਣਨੀ ਆ।
ਨਾ ਫੇਰ ਵੀ ਨਹੀਂ ਬਣਦੀ ਆਪਣਾ। 12 ਦੇ 12 ਦੇ 12 ਮਾਰਨ ਫੇਰ ਨਹੀਂ ਬਣਦੀ।
ਬੜੀ ਛੱਕੇ ਮਾਰਨੇ ਪੈਣੇ ਆ, ਦੋ ਓਵਰ ਰਹਿ ਗਏ।
ਭਾਜੀ ਕੀ ਨਾਮ ਆ ਬੋਲਰ?